ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਇਸ ਵਕਤ ਮੈਂ ਖੜਾ ਹਾਂ ਜੀ ਇੰਡੀਆ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਕੋਲ, ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਕੋਲ। ਤੇ ਅਸੀਂ ਰਾਤੀ ਪਹੁੰਚ ਗਏ ਸੀਗੇ ਸਾਢੇ ਗਿਆਰਾਂ ਵਜੇ ਦੇ ਕਰੀਬ ਕਰਤਾਰਪੁਰ ਸਾਹਿਬ ਵਿਖੇ। ਤੇ ਆਓ ਕਰਦੇ ਹਾਂ ਜੀ ਅੰਦਰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਖੁੱਲੇ ਏਰੀਆ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਤੇ ਆਓ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦਰਸ਼ਨ ਤੇ ਦੇਖਦੇ ਹਾਂ ਜੀ ਇੱਥੇ ਦਾ ਆਲਾ ਦੁਆਲਾ ਕਿਵੇਂ ਦਾ ਹੈ। ਤੇ ਨਾਲ ਹੀ ਆਪਾਂ ਦਰਸ਼ਨ ਕਰਾਂਗੇ ਜੀ ਗੁਰੂ ਨਾਨਕ ਪਾਤਸ਼ਾਹ ਦੇ ਉਹ ਖੇਤ ਜਿੱਥੇ ਉਹਨਾਂ ਨੇ ਖੇਤੀ ਕੀਤੀ ਸੀਗੀ। ਤੇ ਆਓ ਚੱਲਦੇ ਹਾਂ ਜੀ ਅੰਦਰ ਤੇ ਕਰਦੇ ਹਾਂ ਜੀ ਦਰਸ਼ਨ। ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਤੇ ਆਓ ਚੱਲਦੇ ਹਾਂ ਹੁਣ ਅੰਦਰ ਤੇ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦਰਸ਼ਨ। ਤੇ ਇਹ ਹੈ ਜੀ ਅੰਦਰਲੇ ਪਾਸਿਓਂ, ਤੇ ਇਹ ਤੁਸੀਂ ਦਰਸ਼ਨ ਕਰ ਸਕਦੇ ਹੋ। ਨਾਲ ਹੀ ਉਹਦੇ ਪਾਸੇ ਜੀ ਇੱਧਰਲੀ ਸਾਈਡ ਵੀ ਬਣਿਆ ਹੋਇਆ ਹੈ ਤੇ ਆਉਣ ਜਾਣ ਦਾ ਰਸਤਾ ਹੈ। ਤੇ ਇਧਰੋਂ ਵੀ ਤੁਹਾਨੂੰ ਦਿਖਾਉਂਦੇ ਆ। ਸੋ ਇਸ ਸਾਈਡ ਦਾ ਖਾਲੀ ਹੈ ਜੀ ਤੇ ਇਹ ਸ਼ਾਇਦ ਪੁਰਾਣੀ ਇਮਾਰਤ ਹੈ ਤੇ ਦੀਵਾਨ ਹਾਲ ਦੇ ਵਿੱਚ ਕੀਰਤਨ ਹੋ ਰਿਹਾ। ਤੇ ਆਪਾਂ ਚੱਲਦੇ ਹਾਂ ਦੀਵਾਨ ਹਾਲ ਦੇ ਵਿੱਚ ਤੇ ਉੱਥੇ ਤੁਹਾਨੂੰ ਕਰਾਂਗੇ ਦਰਸ਼ਨ। ਸੋ ਉੱਪਰਲੀ ਸਾਈਡ ਹੈਗਾ ਜੀ ਦੀਵਾਨ ਹਾਲ ਤੇ ਇਹ ਲੱਗਿਆ ਜੀ ਹੁਕਮਨਾਮਾ ਸਾਹਿਬ। ਤੇ ਇਸ ਸਾਈਡ ਹੈਗੀ ਦੀਵਾਨ ਹਾਲ ਤੇ ਆਓ ਚੱਲਦੇ ਅੰਦਰ ਆਪਾਂ। ਸੋ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਉੱਪਰਲੇ ਪਾਸੇ ਦੀਵਾਨ ਹਾਲ ਹੈ ਤੇ ਅਸੀਂ ਪਹੁੰਚ ਗਏ ਤੇ ਆਓ ਕਰਦੇ ਹਾਂ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾ ਭਰਪੂਰ ਦਿਸੈ ਜਗਤ ਨਾਨਕ ਦਾ ਵਸ ਆਖੇ ਬਿਨਵੰਤਾ। ਤੇਰਾ ਜੀ ਤੇਰਾ ਨਾਮ ਸਤਿ ਹੈ, ਨਾਮ ਸਤਿ ਹੈ, ਨਾਮ ਸਤਿ ਹੈ।
ਅਸੀਂ ਤੇ ਵਡਭਾਗੇ ਹਾਂ ਕਿ ਉਸ ਸਥਾਨ ਤੇ ਬੈਠੇ ਹਾਂ ਜਿੱਥੇ ਸਭ ਤੋਂ ਲੰਮਾ ਸਮਾਂ ਗੁਰੂ ਨਾਨਕ ਪਾਤਸ਼ਾਹ ਨੇ ਬਤੀਤ ਕੀਤਾ। ਆਪਣੇ ਜੀਵਨ ਦਾ ਲਗਭਗ ਅਠਾਰਾਂ ਸਾਲ ਬਤੀਤ ਕੀਤੇ ਨੇ ਪਾਤਸ਼ਾਹ ਨੇ ਇੱਥੇ। ਅਤੇ ਕੇਵਲ ਗੁਰੂ ਨਾਨਕ ਪਾਤਸ਼ਾਹ ਨੇ ਹੀ ਨਹੀਂ, ਸੱਤ ਸਾਲ ਭਾਈ ਲਹਿਣਾ ਜੀ ਭਾਵ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਵੀ ਬਤੀਤ ਕੀਤੇ ਨੇ।
ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜੋ ਅਸੀਂ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਨਾ, ਲੜੀਵਾਰ ਇਸੇ ਸਥਾਨ ਤੋਂ ਭਾਈ ਲਹਿਣਾ ਜੀ ਪਾਸੋਂ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਸੀ। ਜੋ ਆਸਾ ਕੀ ਵਾਰ ਸਾਹਿਬ ਦਾ ਕੀਰਤਨ ਸੁਣਿਆ, ਆਪ ਗੁਰੂ ਨਾਨਕ ਪਾਤਸ਼ਾਹ ਬੈਠ ਕੇ ਕੀਰਤਨ ਕਰਿਆ ਕਰਦੇ ਸਨ, ਸੰਗਤਾਂ ਨੂੰ ਜੋੜਿਆ ਕਰਦੇ ਸਨ, ਸੰਗਤਾਂ ਨੂੰ ਨਾਮ ਜਪਾਇਆ ਕਰਦੇ ਸਨ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਕੇਵਲ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰਨ ਦਾ ਉਪਦੇਸ਼ ਹੀ ਨਹੀਂ ਦਿੱਤਾ, ਨਾਮ ਜਪਣ ਦਾ, ਵੰਡ ਕੇ ਛਕਣ ਦਾ ਆਪ ਪ੍ਰੈਕਟੀਕਲ ਕਰਕੇ ਵਿਖਾਇਆ ਪਾਤਸ਼ਾਹ ਨੇ।
ਤੇ ਇਹ ਆ ਗਿਆ ਜੀ ਬਾਹਰਲਾ ਪਾਸਾ। ਆਓ ਜੀ, ਤੁਹਾਨੂੰ ਕਰਾਉਂਦੇ ਆ ਇਸ ਸਥਾਨ ਦੇ ਦਰਸ਼ਨ। ਪਵਿੱਤਰ ਸਥਾਨ ਦਾ ਇਤਿਹਾਸ ਇਹ ਹੈ ਕਿ ਜਿਹੜੇ ਅ, ਮੁਸਲਮਾਨ ਭਾਈਚਾਰੇ ਦੇ ਲੋਕ ਸੀਗੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਾਦਰ ਦੇ ਫੁੱਲਾਂ ਨੂੰ ਇੱਥੇ ਦਫਨ ਕੀਤਾ ਸੀ। ਤੇ ਇਹ ਹੈ ਜੀ ਉਹ ਪਵਿੱਤਰ ਸਥਾਨ। ਲਈ ਇੱਥੇ ਜੀ ਇਤਿਹਾਸ ਲੱਗਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਤੇ ਨੀਚੇ ਹੀ ਉਰਦੂ ਵਿੱਚ ਤੇ ਆਹ ਤਸਵੀਰਾਂ ਲਿਖਿਆ ਹੋਇਆ। ਤੇ ਇਸ ਸਾਈਡ ਹੈਗੇ ਨੇ ਨਿਸ਼ਾਨ ਸਾਹਿਬ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਲ ਬਿਲਕੁਲ ਉਹ ਖੂਹ ਬਣਿਆ ਹੋਇਆ ਹੈ ਵੀ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ, ਤੇ ਉਹ ਖੂਹ ਅੱਜ ਵੀ ਉਵੇਂ ਹੀ ਮੌਜੂਦ ਹੈ। ਤੇ ਪੁਰਾਣੇ ਸਮੇਂ ਦਾ ਇੱਥੇ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਹੁੰਦੇ ਸੀ ਤੇ ਇੱਥੋਂ ਗੁਰੂ ਨਾਨਕ ਪਾਤਸ਼ਾਹ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ। ਉਹਦੇ ਨਾਲ ਹੀ ਆਪਣੇ ਬਾਹਰਲੀ ਸਾਈਡ ਇੱਕ ਬੰਬ ਬਣਿਆ ਹੋਇਆ ਤੇ ਇਹਦਾ ਤੁਸੀਂ ਇਤਿਹਾਸ ਸੁਣੋਗੇ। ਜਦੋਂ ਮਤਲਬ ਪਹਿਲਾਂ ਜ਼ੁਲਮ ਦਾ ਸਮਾਂ ਚੱਲਦਾ ਸੀਗਾ ਤਾਂ ਇਹ ਬੰਬ ਕਰਤਾਰਪੁਰ ਸਾਹਿਬ ਦੀ ਧਰਤੀ ਨੂੰ ਨਸ਼ਟ ਕਰਨ ਲਈ ਸੁੱਟਿਆ ਗਿਆ ਸੀਗਾ। ਤੇ ਇਸ ਦੇ ਨਾਲ ਜਿਵੇਂ ਕਰਤਾਰਪੁਰ ਸਾਹਿਬ ਖੂਹ ਹੋ ਗਿਆ ਤੇ ਜਿੱਥੇ ਜਗ੍ਹਾ ਬਣੀ ਹੋਈ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਫੁੱਲ ਇੱਥੇ ਦਫਨਾਏ ਗਏ ਸੀਗੇ ਤੇ ਇਹ ਬੰਬ ਸੁੱਟਿਆ ਗਿਆ ਸੀ ਤੇ ਇਹ ਬੰਬ ਖੂਹ ਦੀ ਲਪੇਟ ਵਿੱਚ ਆ ਗਿਆ। ਤੇ ਇਸ ਨਾਲ ਹੋਇਆ ਕਿ ਕਿ ਖੂਹ ਨੇ ਮਤਲਬ ਇਹ ਬੰਬ ਨੂੰ ਇਸ ਲਪੇਟ 'ਚ ਆਉਣ ਤੋਂ ਬਚਾ ਦਿੱਤਾ ਗਿਆ ਸੀਗਾ। ਤੇ ਇਹ ਬਹੁਤ ਮਤਲਬ ਪਵਿੱਤਰ ਸਥਾਨ ਹੈ ਤੇ ਇੱਥੇ ਇਹੋ ਜਿਹੇ ਬੰਬ ਕੰਮ ਨਹੀਂ ਕਰਦੇ। ਤੇ ਇਸ ਖੂਹ ਦੀ ਬਹੁਤ ਮਤਲਬ ਵਡਭਾਗੀ ਰਹੀ ਹੈ ਵੀ ਇੱਥੋਂ ਬੰਬ ਚੱਲਣ ਤੋਂ ਰੋਕ ਦਿੱਤਾ ਤੇ ਇਹ ਇੱਥੇ ਯਾਦਗਾਰੀ ਇੱਕ ਬਣਾਇਆ ਗਿਆ ਤੇ ਇਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਬੰਬ ਹੁੰਦੇ ਸੀਗੇ ਪਹਿਲਾਂ। ਤੇ ਇਹ ਇਹਦਾ ਇਤਿਹਾਸ ਨਾਲ ਹੀ ਲੱਗਿਆ ਹੋਇਆ। ਇੱਥੇ ਪੰਜਾਬੀ, ਉਰਦੂ ਤੇ ਇੰਗਲਿਸ਼ ਇਹ ਤਿੰਨੋਂ ਭਾਸ਼ਾ ਵਿੱਚ ਲਿਖਿਆ ਹੋਇਆ ਹੈ ਤੇ ਜਿਹਨੇ ਜਿਹੜੀ ਭਾਸ਼ਾ 'ਚ ਸਹੀ ਰਹਿੰਦਾ ਉਹ ਉਸ ਪੜ੍ਹ ਸਕਦਾ। ਤੇ ਇਹ ਹੈ ਜੀ ਬੰਬ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਲ ਹੀ ਖੂਹ ਹੈ ਜੀ ਤੇ ਨਾਲ ਹੀ ਇਹ ਬੰਬ ਦੀ ਉਹ ਲੱਗਿਆ ਹੋਇਆ ਤੇ ਹਿਸਟਰੀ ਬਣੀ ਹੋਈ ਹੈ। ਤੇ ਉਸ ਸਾਈਡ ਤੁਹਾਨੂੰ ਅਸੀਂ ਪਹਿਲਾਂ ਦਰਸ਼ਨ ਕਰਵਾ ਦਿੱਤੇ ਗਏ ਨੇ। ਤੇ ਇੱਥੇ ਪਾਣੀ ਵਗੈਰਾ ਦੀ ਸਾਰੀ ਵਿਵਸਥਾ ਹੈਗੀ ਹੈ ਜੇ ਮਤਲਬ ਲੰਗਰ ਵਗੈਰਾ ਦੀ, ਤੇ ਇੱਥੋਂ ਤੁਸੀਂ ਦੇਖ ਸਕਦੇ ਹੋ।
ਪਾਣੀ ਵਗੈਰਾ ਮੇਰੇ ਖਿਆਲ ਨਾਲ ਇੱਥੇ ਟੈਸਟ ਕੀਤਾ ਜਾਂਦਾ ਵੀ ਪਿਓਰ ਹੈ ਕਿ ਕਿਵੇਂ ਹੈ। ਤੇ ਆਓ ਆਪਾਂ ਚੱਲੇ ਹਾਂ ਅੱਗੇ, ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ। ਸੋ ਆਪਣੇ ਨਾਲ ਬਾਬਾ ਜੀ ਆ ਗਏ ਨੇ, ਤੇ ਕੀ ਕਹੋਗੇ ਜੀ ਬਾਬਾ ਜੀ?
ਬਾਬਾ ਜੀ ਅੱਛੇ, ਕਰਤਾਰਪੁਰ ਸਾਹਿਬ ਆਏ ਆ, ਬਹੁਤ ਵਧੀਆ ਦਰਸ਼ਨ ਹੋ ਗਏ ਨੇ, ਖੁੱਲੇ, ਫਸਟ ਕਲਾਸ, ਮਜ਼ਾ ਆ ਗਿਆ।
ਹਾਂਜੀ, ਵਾਹ ਜੀ ਵਾਹ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਸੰਗਤਾਂ ਆਰਾਮ ਨਾਲ ਦਰਸ਼ਨ ਕਰ ਰਹੀਆਂ ਨੇ ਜੀ, ਤੇ ਬਾਬਾ ਜੀ ਆਪਣੇ ਕਰ ਰਹੇ ਨੇ ਦਰਸ਼ਨ। ਤੇ ਤੇ ਆਓ ਜੀ ਆਪਾਂ ਨਾਲ ਹੀ ਗੱਲ ਕਰਦੇ ਸੰਗਤਾਂ ਨਾਲ। ਕਿਵੇਂ ਲੱਗ ਰਿਹਾ ਜੀ ਦਰਸ਼ਨ ਕਰਕੇ?
ਹਾਂ ਠੀਕ ਹੈ, ਬਹੁਤ ਵਧੀਆ ਬਾਬਾ ਜੀ, ਬਹੁਤ ਹਾਂਜੀ, ਆਨੰਦ ਬਹੁਤ ਵਧੀਆ, ਦਰਸ਼ਨ ਮੇਲਾ ਹੋ ਰਿਹਾ ਜੀ ਬਾਬਾ ਜੀ।
ਆਨੰਦ ਆ ਗਿਆ ਜੀ ਪੂਰਾ? ਵਾਹ ਜੀ ਵਾਹ। ਤੇ ਚਲੋ ਜੀ, ਹੋਰ ਜੀ ਕਿਵੇਂ ਲੱਗ ਰਿਹਾ ਦਰਸ਼ਨ ਕਰਕੇ?
ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ ਮੇਲੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕਰੀ ਆ, ਬਹੁਤ ਵਧੀਆ ਲੱਗਾ ਜੀ।
ਕਿਵੇਂ ਮਹਿਸੂਸ ਕਰ ਰਹੇ ਹੋ? ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਆਏ ਹੋ।
ਧੰਨ ਗੁਰੂ ਮਹਾਰਾਜ ਪਾਤਸ਼ਾਹ ਨੇ ਮਿਹਰ ਕਰੀ ਹੈ ਕਿ ਦਰਸ਼ਨ ਮੇਲੇ ਹੋਏ ਨੇ ਫਸਟ ਵਾਰੀ ਤੇ ਬਹੁਤ ਵਧੀਆ ਲੱਗਿਆ ਜੀ।
ਵਾਹ ਜੀ, ਕੀ ਬਾਤ ਹੈ ਜੀ। ਤੇ ਆਪਾਂ ਹੁਣ ਚੱਲਦੇ ਹਾਂ ਜੀ ਅਗਲੇ ਪਾਸੇ, ਤੇ ਉੱਥੇ ਵੀ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਤੇ ਇਹਦਾ ਤੁਸੀਂ ਏਰੀਆ ਦੇਖ ਸਕਦੇ ਹੋ, ਕਾਫੀ ਵੱਡੇ ਏਰੀਆ 'ਚ ਬਣਿਆ ਹੋਇਆ, ਖੁੱਲਾ ਡੁੱਲਾ ਏਰੀਆ ਜੀ ਇਹ। ਹੋਰ ਜੀ ਬਾਬਾ ਜੀ ਕਿਵੇਂ ਲੱਗ ਰਿਹਾ ਦਰਸ਼ਨ ਕਰਕੇ ਜੀ?
ਠੀਕ ਹੈ, ਠੀਕ ਹੈ, ਵਧੀਆ, ਕਿਰਪਾ ਰੱਬ ਦੀ, ਜਮਾਂ ਕਿਰਪਾ ਰੱਬ ਦੀ ਯਾਰ।
ਆਨੰਦ ਆ ਰਹੇ ਨੇ ਜੀ? ਗੁਰੂ ਨਾਨਕ ਪਾਤਸ਼ਾਹ ਦੀ ਅਹ, ਪਵਿੱਤਰ ਧਰਤੀ ਤੇ ਆਏ ਆਪਾਂ ਜੀ।
ਹਾਂ, ਗੁਰੂ ਨਾਨਕ ਸਾਹਿਬ ਬਾਰ ਬਾਰ ਨਹੀਂ ਮਿਲਦੇ ਯਾਰ, ਪਤਾ ਨਹੀਂ ਕਿਵੇਂ ਚੰਗੇ ਕਰਮ ਸੀਗੇ ਜਿਹਨੇ ਇਹ ਕਿਰਪਾ ਕਰੀ।
ਸਹੀ ਗੱਲ ਹੈ ਜੀ। ਚਲੋ ਵਧੀਆ ਦਰ ਸਹੀ ਗੱਲ ਹੈ ਜੀ, ਦਰਸ਼ਨ ਕਰਵਾਤੇ ਹਨਾ ਜੀ।
ਹਾਂ, ਦਰਸ਼ਨ ਕਰਾ ਪਹਿਲੀ ਵਾਰ।
ਚਲੋ ਪਹਿਲੀ ਵਾਰੀ ਆਏ ਸੀ ਤੁਸੀਂ ਜੀ? ਚਲੋ ਬਹੁਤ ਵਧੀਆ ਜੀ, ਕਰੋ ਦਰਸ਼ਨ ਤੇ ਚੱਲਦੇ ਹਾਂ ਜੀ ਅੱਗੇ।
ਹਾਂ।
ਸੋ ਇਸ ਸਾਈਡ ਵੀ ਨਾਲ ਆਪਣੀ ਪੁਰਾਣੀ ਇਮਾਰਤ ਬਣੀ ਹੋਈ ਹੈ। ਇਹ ਪੁਰਾਣੀ ਜੀ, ਇੱਥੋਂ ਸ਼ਾਇਦ ਪਾਣੀ ਦੀ ਸਪਲਾਈ ਇੱਧਰ ਜਾਂਦੀ ਹੋਵੇਗੀ ਤੇ ਇੱਥੋਂ ਖੇਤਾਂ ਵੱਲ। ਤੇ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਲ ਹੀ ਉੱਥੇ ਬਣੀ ਹੋਈ ਹੈ ਕਿਰਪਾਨ ਸਾਹਿਬ, ਤੇ ਤੁਹਾਨੂੰ ਉੱਥੇ ਵੀ ਕਰਵਾਉਣੇ ਆ ਦਰਸ਼ਨ ਨੇੜੇ ਪਹੁੰਚ ਕੇ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਦਾ ਆਲਾ ਦੁਆਲਾ ਖੁੱਲੇ ਏਰੀਆ 'ਚ ਬਣਿਆ ਹੋਇਆ ਤੇ ਚਾਰੋਂ ਪਾਸੇ ਦੀਵਾਰ ਬਣੇ ਹੋਏ ਨੇ ਇੱਧਰ। ਤੇ ਇਸ ਸਾਈਡ ਦੇਖ ਸਕਦੇ ਹੋ,
ਨਾ ਮਾੜਾ ਦੂਜੇ ਪਾਸਾ ਮੋਬਾਈਲ ਲਾਇਓ।
ਇੱਕ ਮਿੰਟ, ਇਹ ਦੇਖ ਸਕਦੇ ਹੋ ਜੀ। ਸੋ ਐਵੇਂ ਚਾਰੋਂ ਪਾਸੇ ਦੀਵਾਰ ਬਣੇ ਹੋਏ ਨੇ ਤੇ ਆਪਾਂ ਚੱਲਦੇ ਹਾਂ ਦੂਸਰੇ ਪਾਸੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸਥਾਨ, ਜਿੱਥੇ ਬਣਿਆ ਹੋਇਆ ਜੀ ਕਿਰਪਾਨ ਸਾਹਿਬ। ਤੇ ਆਓ ਤੁਹਾਨੂੰ ਇੱਥੇ ਕਰਾਉਂਦੇ ਹਾਂ ਦਰਸ਼ਨ। ਇਹ ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇੱਥੇ ਕਿਰਪਾਨ ਸਾਹਿਬ ਬਣਾਈ ਹੋਈ ਹੈ, ਤੇ ਇਹ ਤੁਸੀਂ ਕਰ ਸਕਦੇ ਹੋ ਦਰਸ਼ਨ। ਇਹ ਹੈ ਜੀ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ, ਤੇ ਇੱਥੋਂ ਜੇ ਲਾਈਏ ਹਿਸਾਬ ਤਾਂ ਉਹ ਗੁਰਦੁਆਰਾ ਸਾਹਿਬ ਹੈ ਔਰ ਇਹ ਬੈਕ ਸਾਈਡ ਤੋਂ ਮੇਨ ਐਂਟਰੈਂਸ ਹੈ, ਤੇ ਨਿਸ਼ਾਨ ਸਾਹਿਬ ਹੋ ਗਿਆ, ਤੇ ਉੱਥੇ ਖੂਹ ਬਣਿਆ ਹੋਇਆ, ਤੇ ਨਾਲ ਜਿਹੜਾ ਬੰਬ ਵਾਲੇ ਤੇ ਸਾਡੀ ਰਿਹਾਇਸ਼ ਹੈਗੀ ਉਸ ਸਾਈਡ ਤੇ, ਤੇ ਨਾਲ ਹੀ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਖੇਤ ਸੀਗੇ ਉਹ ਹੈਗੇ ਨੇ ਉਸ ਸਾਈਡ ਜੀ, ਤੇ ਇੱਧਰਲੀ ਸਾਈਡ ਆਪਣੀ ਬਣੀ ਹੋਈ ਕਿਰਪਾਨ ਸਾਹਿਬ। ਤੇ ਆਪਾਂ ਹੁਣ ਦਰਸ਼ਨ ਉੱਥੇ ਖੇਤਾਂ ਵੱਲ ਵੀ ਕਰਾਂਗੇ ਤੇ ਉੱਧਰ ਵੀ ਜਾਵਾਂਗੇ ਤੇ ਉੱਥੇ ਤੁਹਾਨੂੰ ਦਿਖਾਵਾਂਗੇ ਕਿੰਨੇ ਵੱਡੇ ਏਰੀਆ 'ਚ ਖੇਤ ਨੇ।
ਤੇ ਸਾਰੇ ਘੁੰਮਾਂਗੇ ਤੇ ਜੁੜੇ ਰਹੋ ਸਾਡੇ ਨਾਲ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਉਹ ਖੰਡਾ ਸਾਹਿਬ, ਤੇ ਇਹਦੇ ਬਿਲਕੁਲ ਨਾਲ ਹੀ ਬਣੇ ਹੋਏ ਨੇ ਜੀ ਗੁਰੂ ਨਾਨਕ ਪਾਤਸ਼ਾਹ ਦੇ ਖੇਤ। ਤੇ ਆਓ ਆਪਾਂ ਉੱਥੇ ਕਰਦੇ ਹਾਂ ਜੀ ਦਰਸ਼ਨ। ਇਸ ਸਾਈਡ ਹੈਗੇ ਨੇ ਜੀ ਗੁਰੂ ਨਾਨਕ ਪਾਤਸ਼ਾਹ ਦੇ ਖੇਤ, ਜਿੱਥੇ ਉਹਨਾਂ ਨੇ ਅਠਾਰਾਂ ਸਾਲ ਖੇਤੀ ਕੀਤੀ। ਤੇ ਇਹ ਦੇਖੋ ਜੀ ਨਿਸ਼ਾਨ ਸਾਹਿਬ ਇੱਥੋਂ ਦਾ, ਸੋ ਖੰਡਾ ਬਣਿਆ ਹੋਇਆ ਇੱਥੇ, ਤੇ ਨਾਲ ਹੈਗੇ ਨੇ ਜੀ ਗੁਰੂ ਨਾਨਕ ਪਾਤਸ਼ਾਹ ਦੇ ਖੇਤ। ਸੋ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਨੇ ਅਠਾਰਾਂ ਸਾਲ ਖੇਤੀ ਕੀਤੀ ਤੇ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਦਾ ਆਪਣਾ ਨੂੰ ਗਿਆਨ ਦਿੱਤਾ। ਤੇ ਭਾਈ ਲਹਿਣਾ ਜੀ ਨੂੰ ਇੱਥੇ ਗੁਰਤਾ ਗੱਦੀ ਦੇ ਕੇ ਗੁਰੂ ਅੰਗਦ ਦੇਵ ਜੀ ਬਣਾਇਆ। ਇਹ ਉਹ ਪਵਿੱਤਰ ਸਥਾਨ ਹੈ। ਸੋ ਇੱਥੇ ਉਹਨਾਂ ਨੇ ਹਲ ਵਾਹੇ ਹੋਏ ਨੇ ਤੇ ਇੱਥੇ ਉਹਨਾਂ ਨੇ ਕਿੰਨ- ਖੇਤੀ ਕੀਤੀ, ਭਗਤੀ ਕੀਤੀ ਤੇ ਉਹਨਾਂ ਦੀ ਸ਼ਕਤੀਆਂ ਅੱਜ ਵੀ ਇੱਥੇ ਹਨ। ਤੇ ਦੇਖੋ ਜੀ, ਸੋ ਇਹ ਨੇ ਜੀ ਉਹ ਖੇਤ। ਤੇ ਇਹ ਦੇਖੋ ਉਹ ਸਾਰੇ ਉਧਰ ਤੱਕ ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਖੇਤ ਨੇ ਜੀ, ਤੇ ਤੁਸੀਂ ਦੇਖ ਸਕਦੇ ਹੋ। ਤੇ ਆਓ ਆਪਾਂ ਚੱਲਦੇ ਹਾਂ ਹੁਣ ਉਸ ਪਾਸੇ ਅ- ਅੱਗੇ। ਤੇ ਇਹ ਆ ਗਏ ਜੀ ਬਾਬਾ ਜੀ ਦੇ ਬਾਗ। ਤੇ ਆਓ ਆਪਾਂ ਇੱਧਰ ਵੀ ਦੇਖਦੇ ਹਾਂ, ਬਾਗ ਦੇ ਅੰਦਰ ਚੱਲਦੇ ਹਾਂ। ਇਹ ਇੱਥੇ ਦੇਖ ਸਕਦੇ ਹਾਂ ਅਮਰੂਦਾਂ ਦੇ ਪੇੜ। ਕਿਆ ਬਾਤ ਹੈ ਜੀ।
ਨਿਸ਼ਕਾਨ ਤਾਂ।
ਤੇ ਆਓ ਆਪਾਂ ਚੱਲਦੇ ਹਾਂ ਅੱਗੇ। ਤੇ ਇਹ ਉਹ ਮਿੱਟੀ ਹੈ। ਸੋ ਸਾਨੂੰ ਮਿਲ ਗਏ ਨੇ ਭਾਈ ਸਾਹਿਬ ਤੇ ਬੜੇ ਟਾਈਮ ਬਾਅਦ ਮਿਲੇ ਨੇ, ਮਤਲਬ ਹੋ ਗਏ ਪੰਜ ਛੇ ਘੰਟੇ ਹੋ ਗਏ।
ਹੋ ਗਏ ਜੀ, ਹੋ ਗਏ।
ਤੇ ਅਸੀਂ ਹੁਣ ਆਏ ਹਾਂ ਜੀ ਖੇਤਾਂ ਵਿੱਚ ਹੀ, ਖੇਤਾਂ ਵਿੱਚ ਹੀ ਮਿਲੇ ਆ। ਤੇ ਹੁਣ ਅਸੀਂ ਜਾਵਾਂਗੇ ਜੀ ਉਸ ਪਾਸੇ ਤੇ ਉੱਥੇ ਤੁਹਾਨੂੰ ਦਿਖਾਉਂਦੇ ਆ ਜੀ ਕੀ ਹੈ ਜੀ। ਇਹ ਆ ਗਈ ਜੀ ਇੱਥੋਂ ਦੀ ਮੋਟਰ। ਗੁਰੂ ਸਾਹਿਬ ਵੀ ਇੱਥੋਂ ਪਾਣੀ ਲਾਉਂਦੇ ਹੋਣਗੇ ਖੇਤਾਂ ਨੂੰ। ਤੇ ਕਿੰਨੀ ਖੁਸ਼ਕਿਸਮਤੀ ਹੈ ਅਸੀਂ ਇੱਥੇ ਪਹੁੰਚੇ ਆ। ਤੇ ਸਾਡੇ ਪਿੱਛੇ ਦੇਖ ਸਕਦੇ ਹੋ, ਵਾਹ ਜੀ ਵਾਹ। ਤੇ ਇਹ ਨੇ ਜੀ ਉਹ ਖੇਤ ਗੁਰੂ ਨਾਨਕ ਪਾਤਸ਼ਾਹ ਦੇ, ਤੇ ਇਹਨਾਂ ਖੇਤਾਂ ਵਿੱਚ ਉਹਨਾਂ ਨੇ ਹਲ ਵਾਹੇ ਨੇ ਅਠਾਰਾਂ ਸਾਲ। ਤੇ ਅਸੀਂ ਖੁਸ਼ਕਿਸਮਤ ਹਾਂ ਵੀ ਅਸੀਂ ਵੀ ਇੱਥੇ ਅੱਜ ਤੁਰ ਰਹੇ ਹਾਂ। ਤੇ ਸਾਹਮਣੇ ਹੈਗਾ ਜੀ ਕਰਤਾਰਪੁਰ ਸਾਹਿਬ ਕੋਰੀਡੋਰ, ਤੇ ਇੱਧਰ ਸਾਰੇ ਏਰੀਆ 'ਚ ਖੇਤ ਨੇ। ਤੇ ਤੁਸੀਂ ਜਿੱਥੇ ਜਿੱਥੇ ਨਿਗਾਹ ਮਾਰ ਸਕਦੇ ਹੋ ਉੱਥੇ ਦੇਖੋ ਖੇਤ ਨੇ ਗੁਰੂ ਸਾਹਿਬ ਦੇ। ਤੇ ਇੱਥੇ ਵੀ ਅੱਜ ਜੀਰੀ ਵਗੈਰਾ ਲਾਈ ਹੋਈ ਹੈ। ਸੋ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਆਉਂਦੀਆਂ ਨੇ ਇੱਥੋਂ ਯਾਦਾਂ ਲਈ ਮਿੱਟੀ ਲੈ ਕੇ ਜਾਂਦੀਆਂ ਨੇ, ਤੇ ਅਸੀਂ ਵੀ ਲੈ ਕੇ ਜਾਵਾਂਗੇ ਜੀ ਇੱਥੋਂ ਦੀ ਮਿੱਟੀ। ਤੇ ਆਓ ਚੱਲਦੇ ਹਾਂ ਹੁਣ ਉਸ ਪਾਸੇ ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਜੀ ਕੀ ਹੈ।
ਸੋ ਜੀ ਇੱਥੇ ਤੱਕ ਆਪਣਾ ਆਖਰੀ ਪੁਆਇੰਟ ਹੈ, ਇੱਥੋਂ ਤੱਕ ਅਸੀਂ ਖੇਤਾਂ ਜਾ ਸਕਦੇ ਹਾਂ ਤੇ ਉਧਰਲੀ ਸਾਰੀ ਸਾਈਡ ਤਾਰਾਂ ਲੱਗੀਆਂ ਹੋਈਆਂ ਨੇ ਤੇ ਇਹ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਦੇਖੋ ਹਰੇ ਭਰੇ ਖੇਤ, ਇੱਧਰ ਜੀਰੀ ਲਗਾਈ ਹੋਈ ਹੈ ਤੇ ਉਧਰਲੇ ਪਾਸੇ ਹੋਰ ਕੁਛ ਲਾਇਆ ਹੋਇਆ ਤੇ ਪੇੜ ਚਾਰੋਂ ਪਾਸੇ ਲੱਗੇ ਹੋਏ ਨੇ, ਹਰਿਆਲੀ ਭਰਿਆ ਏਰੀਆ ਤੇ ਮੋਟਰ ਵਗੈਰਾ ਸਾਰਾ ਪਾਣੀ ਪੂਣੀ ਦੀ ਇੱਥੇ ਮਤਲਬ ਪੂਰੀ ਕੇਅਰ ਕੀਤੀ ਹੋਈ ਹੈ ਇੱਥੇ। ਤੇ ਟਾਈਮ ਸਿਰ ਗੁਰੂ ਪਾਤਸ਼ਾਹ ਦੀ ਜ਼ਮੀਨ ਨੂੰ ਇੱਥੇ ਵਾਹਿਆ ਜਾਂਦਾ ਤੇ ਸਾਂਭ ਸੰਭਾਲ ਕੇ ਰੱਖਿਆ ਗਿਆ ਇੱਥੇ। ਤੇ ਆਓ ਹੁਣ ਚੱਲੇ ਆਪਾਂ ਵਾਪਿਸ ਉੱਧਰਲੀ ਸਾਈਡ ਗੁਰਦੁਆਰੇ ਕਨੀ, ਫਿਰ ਉੱਥੇ ਦੇਖਦੇ ਹਾਂ ਜੀ ਹੋਰ। ਜੀ ਸਾਡੀ ਸੰਗਤਾਂ ਮੈਂ ਕਹਿੰਦਾ ਕੱਪੜੇ ਧੋ ਰਹੀਆਂ ਨੇ, ਕਿਆ ਬਾਤ ਹੈ। ਅੱਧੀ ਕੰਧ ਤੇ ਮੈਂ ਕਹਿੰਦਾ ਆਪਣੇ ਕੱਪੜੇ ਸਾਰੇ ਧੋਤੇ ਇਹਨਾਂ ਨੇ, ਪੱਗਾਂ। ਵਾਹ ਜੀ ਵਾਹ ਅੰਕਲ ਜੀ, ਆਨੰਦ ਲਿਆ ਤੇ ਮੈਂ ਕਹਿੰਦਾ ਵਧੀਆ ਵਧੀਆ। ਤੇ ਸਵੇਰ ਦੇ ਅੰਕਲ ਜੀ ਸਾਨੂੰ ਹੁਣ ਮਿਲੇ ਨੇ ਤੇ ਸਵੇਰ ਦੇ ਨੇ ਦਰਸ਼ਨ ਨਹੀਂ ਹੋਏ, ਫੇਰ ਸਾਨੂੰ ਫੇਰ ਸਾਨੂੰ ਬਾਅਦ ਚ ਲਾਂਭਾ ਦਿੰਦੇ ਸਾਡੀ ਵੀਡੀਓ ਨਹੀਂ ਆਈ ਹੈਗੀ।
ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਐਨ।
ਹੋਰ ਠੀਕ ਹੋ ਜੀ? ਕਰ ਲਏ ਦਰਸ਼ਨ, ਧੋ ਲਏ ਕੱਪੜੇ?
ਹਾਂ, ਐਨ ਚੱਲ ਹੱਥ।
ਕਿਆ ਬਾਤ ਹੈ, ਮੈਲ ਮੂਲ ਸਾਰੀ ਕੱਢਤੀ ਨਾ, ਕਿਆ ਬਾਤ ਹੈ, ਵਾਹ ਜੀ ਵਾਹ।
ਮੈਂ ਕਹਿੰਦਾ ਲਖੀਰ ਤੇ ਜਲਦੀ।
ਮੈਂ ਦੱਸਣਾ ਚਾਹੁੰਦਾ ਇਸ ਸਾਈਡ ਜਿਹੜੇ ਹੈਗੇ ਨੇ ਇਹ ਆਪਣੇ ਟਾਇਲਟ ਵਗੈਰਾ ਨੇ ਤੇ ਉਸ ਸਾਈਡ ਸਾਡੀ ਰਿਹਾਇਸ਼ ਦਾ ਪ੍ਰਬੰਧ ਹੈ ਤੇ ਗੁਰਦੁਆਰਾ ਸਾਹਿਬ ਹੋ ਗਿਆ ਜੀ। ਤੇ ਇਧਰੋਂ ਸਾਡੀ ਜਿਵੇਂ ਉਹ ਕਿਰਪਾਨ ਸਾਹਿਬ ਸੀਗੀ ਉਹ ਆ ਗਏ ਐਂਟਰੀ, ਤੇ ਉਧਰ ਆਪਣਾ ਖੰਡਾ ਸਾਹਿਬ ਹੈਗਾ, ਨਿਸ਼ਾਨ ਸਾਹਿਬ, ਤੇ ਇਧਰ ਬਾਬਾ ਜੀ ਦੇ ਆ ਗਏ ਖੇਤ, ਤੇ ਇਹ ਹੈਗੇ ਨੇ ਨਾਲ ਨਾਲ ਬਾਗ ਬਣੇ ਹੋਏ ਨੇ। ਤੇ ਆਓ ਭਾਜੀ ਨਾਲ ਮਿਲਾਉਂਦੇ ਆ। ਸੋ ਭਾਜੀ ਆਏ ਨੇ ਦਿੱਲੀ ਤੋਂ, ਕੀ ਹਾਲ ਚਾਲ ਨੇ ਭਾਜੀ?
ਬਸ ਵਧੀਆ ਜੀ, ਵਧੀਆ ਬਿਲਕੁਲ, ਫਸਟ ਕਲਾਸ ਜੀ, ਬਿਲਕੁਲ ਕਿਰਪਾ।
ਠੀਕ ਹੋ ਜੀ? ਦਰਸ਼ਨ ਵਧੀਆ ਹੋ ਗਏ? ਕਿਵੇਂ ਐਕਸਪੀਰੀਅੰਸ ਕਿਵੇਂ ਤੁਹਾਡਾ ਨਨਕਾਣਾ ਸਾਹਿਬ ਆ ਕੇ, ਪਾਕਿਸਤਾਨ ਆ?
ਬਹੁਤ ਵਧੀਆ, ਬਹੁਤ ਕੋ- ਤੇ ਬਿਲਕੁਲ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਇਹਨੇ ਪਕੜਿਆ ਸੀ, ਬਿਲਕੁਲ ਬਹੁਤ ਵਧੀਆ ਸਿਸਟਮ ਬਾਹਰ ਸਾਰਾ ਬਹੁਤ ਵਧੀਆ ਪਕੜਿਆ ਇਹਨੇ।
ਤੇ ਕਿਆ ਬਾਤ। ਤੇ ਕੋਈ ਇੱਥੇ ਦਿੱਕਤ ਪਰੇਸ਼ਾਨੀ ਕੋਈ ਐਵੇਂ ਦੀ?
ਕੁਛ ਨਹੀਂ, ਬਿਲਕੁਲ ਕੁਛ ਨਹੀਂ, ਸਾਰਾ ਕੁਛ ਸਿਸਟਮ ਤੇ ਹੈਗਾ, ਰੂਮ, ਲੰਗਰ, ਜਿੱਥੇ ਵੀ ਮਰਜ਼ੀ ਜਾਓ, ਕੁਛ ਰੋਕ ਟੋਕ ਨਹੀਂ, ਕੁਛ ਵਧੀਆ।
ਸਹੀ ਗੱਲ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਵਧੀਆ, ਹਾਂਜੀ।
ਤੇ ਵਧੀਆ ਪ੍ਰਬੰਧ ਕੀਤੇ ਹੋਏ ਨੇ ਇਹਨਾਂ ਨੇ, ਸਾਨੂੰ ਕੋਈ ਹੁਣ ਤੱਕ ਤਾਂ ਦਿੱਕਤ ਨਹੀਂ ਆਈ ਤੇ ਇਸ ਤੋਂ ਬਾਅਦ ਵੀ ਨਹੀਂ ਆਏਗੀ।
ਨਹੀਂ, ਤੇ ਇਸ ਤੋਂ ਬਾਅਦ ਵੀ ਨਹੀਂ ਆਏਗੀ ਹੁਣ ਤਾਂ, ਇਸ ਤੋਂ ਬਾਅਦ ਅਸੀਂ ਜਾਵਾਂਗੇ ਸਿੱਧਾ ਲਾਹੌਰ ਸਾਹਿਬ।
ਲਾਹੌਰ। ਤੇ ਸਾਡੇ ਦਸ ਦਿਨ ਦਾ ਯਾਤਰਾ ਸੀਗੀ ਤੇ ਸਾਡੇ ਛੇ ਦਿਨ ਹੋ ਗਏ ਨੇ ਤੇ ਕੱਲ੍ਹ ਤੋਂ ਮਤਲਬ ਸਾਨੂੰ ਲਾਹੌਰ ਲੈ ਕੇ ਜਾਣਗੇ ਤੇ ਤਿੰਨ ਦਿਨ ਸਾਡੇ ਲਾਹੌਰ ਦੇ ਤੇ ਉਸ ਤੋਂ ਬਾਅਦ ਸਾਡੀ ਚੌਥੇ ਦਿਨ ਵਾਪਸੀ ਹੈ ਇੰਡੀਆ ਪੰਜਾਬ। ਤੇ ਇਹ ਸਾਰੀ ਯਾਦਾਂ ਅਸੀਂ ਮਿਸ ਕਰਾਂਗੇ ਇੱਥੇ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਅਸੀਂ ਇੱਥੇ ਪਹੁੰਚੇ ਹਾਂ ਤੇ ਇਹ ਯਾਦਾਂ ਰਹਿਣਗੀਆਂ ਸਾਡੇ। ਤੇ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੇ ਨਾਲ ਜਿਹੜੀ ਮਾਰਕੀਟ ਹੈ ਉਹ ਵੀ ਤੁਹਾਨੂੰ ਘੁਮਾਉਂਦੇ ਹਾਂ ਤੇ ਜਿੱਥੇ ਸਾਡੀ ਰਿਹਾਇਸ਼ ਦਾ ਪ੍ਰਬੰਧ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਹੈ ਤੇ ਕਿਵੇਂ ਦਾ ਰਹਿਣ ਬਸੇਰਾ ਹੈ ਉਹ ਵੀ ਦਿਖਾਉਂਦੇ ਹਾਂ ਤੇ ਜੁੜੇ ਰਹੋ ਜੀ। ਸਾਹਿਬ ਤੋਂ ਇਸ ਸਾਈਡ ਆਉਂਦੇ ਹੋਏ ਇਸ ਸਾਈਡ ਹੈਗਾ ਜੀ ਲੰਗਰ ਹਾਲ ਤੇ ਆਓ ਆਪਾਂ ਪਹਿਲਾਂ ਛਕਦੇ ਹਾਂ ਜੀ ਲੰਗਰ ਤੇ ਫੇਰ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਆਲਾ ਦੁਆਲਾ ਹੋਰ। ਤੇ ਇੱਧਰ ਨੈਟਵਰਕ ਏਰੀਆ, ਇੱਥੇ ਬਹਿ ਕੇ ਤੁਸੀਂ ਆਪਣੇ ਘਰਦਿਆਂ ਨਾਲ ਗੱਲ ਕਰ ਸਕਦੇ ਹੋ ਤੇ ਧੁੱਪ ਵਗੈਰਾ ਸੇਕਣੀ ਉਹ ਸੇਕ ਸਕਦੇ ਹੋ ਇੱਧਰ। ਤੇ ਆਪਾਂ ਚੱਲਦੇ ਹਾਂ ਜੀ ਹੁਣ ਲੰਗਰ ਹਾਲ ਦੇ ਵਿੱਚ।
ਰੂਟ ਮੈਪ ਬਣਾਇਆ ਹੋਇਆ ਕਰਤਾਰਪੁਰ ਸਾਹਿਬ ਦਾ ਸਾਰਾ, ਤੇ ਇਹ ਤੁਸੀਂ ਪੜ੍ਹ ਸਕਦੇ ਹੋ। ਤੇ ਇਹ ਉਰਦੂ ਚ ਲਿਖਿਆ ਹੋਇਆ। ਤੇ ਇਹ ਆ ਗਿਆ ਜੀ ਲੰਗਰ ਹਾਲ, ਗੁਰੂ ਨਾਨਕ ਪਾਤਸ਼ਾਹ ਦੇ ਚਲਾਇਆ ਗਿਆ ਵੀਹ ਰੁਪਏ ਦਾ ਲੰਗਰ। ਤੇ ਇੱਥੇ ਇਸ ਤਰ੍ਹਾਂ ਕੇ ਨਾਲ ਰੱਖੇ ਜਾਂਦੇ ਨੇ ਭਾਂਡੇ। ਤੇ ਇਧਰੋਂ ਆਪਾਂ ਚੱਕਦੇ ਹਾਂ ਤੇ ਬਹਿੰਦੇ ਹਾਂ ਜੀ ਸੀਟਾਂ ਤੇ। ਦੇਖ ਸਕਦੇ ਹੋ ਗੁਰੂ ਨਾਨਕ ਪਾਤਸ਼ਾਹ ਦੀਆਂ ਤਸਵੀਰਾਂ ਲਾਈਆਂ ਹੋਈਆਂ ਨੇ, ਚਾਰੋਂ ਪਾਸੇ ਇੱਥੇ ਤਸਵੀਰਾਂ ਲੱਗੀਆਂ ਹੋਈਆਂ ਨੇ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਤੇ ਇਸ ਸਾਈਡ ਲੰਗਰ ਛਕ ਰਹੇ ਨੇ ਸੰਗਤਾਂ, ਤੇ ਆਓ ਆਪਾਂ ਵੀ ਛਕਦੇ ਹਾਂ ਜੀ ਲੰਗਰ। ਨਾਨਕ ਪਾਤਸ਼ਾਹ ਵੱਲੋਂ ਚਲਾਇਆ ਗਿਆ ਵੀਹ ਰੁਪਏ ਦਾ ਲੰਗਰ। ਤੇ ਆਓ ਛਕਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਹਰਲਾ ਆਲਾ ਦੁਆਲਾ। ਸਾਹਿਬ ਦੇ ਬਿਲਕੁਲ ਨਾਲ ਇੱਧਰ ਹੈਗਾ ਜੀ ਅਜਾਇਬ ਘਰ, ਤੇ ਆਓ ਆਪਾਂ ਦੇਖਦੇ ਹਾਂ ਤੇ ਇੱਧਰ ਕਰਦੇ ਹਾਂ ਜੀ ਦਰਸ਼ਨ। ਸੋ ਇਹ ਹੈ ਜੀ ਮੇਨ ਐਂਟਰੈਂਸ ਅਜਾਇਬ ਘਰ ਦੀ, ਤੇ ਆਓ ਇੱਥੋਂ ਕਰ ਰਹੇ ਜੀ ਸ਼ੁਰੂਆਤ। ਇਹ ਕਿਵੇਂ?
ਥੱਲੇ ਤੇ ਫਿਰ ਜ਼ਿਆਦਾ ਹੋਣਾ, ਉੱਥੇ ਘੱਟੋ ਘੱਟ ਛੇ ਸੱਤ ਫੁੱਟ ਹੋਣਾ।
ਤੇ ਆਓ ਜੀ ਆਪਾਂ ਅੱਗੇ ਦੇਖਦੇ ਹਾਂ। ਸੋ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ। ਤੇ ਇਸ ਸਾਈਡ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ। ਤੇ ਇੱਧਰ ਹੋਰ ਤਸਵੀਰਾਂ ਲੱਗੀਆਂ ਹੋਈਆਂ ਨੇ ਜੀ। ਵਾਹਿਗੁਰੂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਦਰਬਾਰ ਸਾਹਿਬ ਤੇ ਪੰਜਾ ਸਾਹਿਬ ਗੁਰਦੁਆਰਾ। ਤੇ ਆਪਾਂ ਜਿਹੜੇ ਅਹ, ਕਿਆਰਾ ਸਾਹਿਬ ਗੁਰਦੁਆਰੇ ਗਏ ਸੀਗੇ, ਇਹ ਉੱਧਰ ਸਰੋਵਰ ਵੱਲੋਂ ਫੋਟੋ ਖਿੱਚੀ ਗਈ ਆ। ਤੇ ਉੱਪਰ ਇਹ ਗੁਰਦੁਆਰਾ ਕਿਆਰਾ ਸਾਹਿਬ, ਤੇ ਇਹ ਜਿੱਥੇ ਪ- ਅਹ, ਪੰਜਾ ਸਾਹਿਬ ਉਹ ਪੱਥਰ ਪਿਆ ਹੋਇਆ, ਇਹ ਉਹ ਫੋਟੋ ਹੈ ਜੀ। ਤੇ ਇੱਧਰ ਜੀ ਪੰਜਾ ਸਾਹਿਬ ਗੁਰਦੁਆਰਾ। ਤੇ ਇਹ ਤੱਤੀ ਤਵੀ ਤੇ ਗੁਰੂ ਅਰਜਨ ਪਾਤਸ਼ਾਹ ਨੂੰ ਬਿਠਾਇਆ ਸੀ ਉਦੋਂ, ਇਹ ਉਹ ਤਸਵੀਰ ਬ- ਬਣਾਈ ਗਈ ਆ। ਤੇ ਇੱਧਰ ਤੇ ਇਹ ਦੇਖੋ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ, ਤੇ ਬਹੁਤ ਹੀ ਮਤਲਬ ਅਸਲ ਬਣਾਈ ਹੋਈ ਹੈ ਮੂਰਤੀ। ਤੇ ਅੱਗੇ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਮਹਾਰਾਣੀ ਜਿੰਦ ਕੌਰ ਤੇ ਮਹਾਰਾਜਾ ਦਲੀਪ ਸਿੰਘ ਜੀ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹ ਸੀਗਾ ਜੀ ਕਰਤਾਰਪੁਰ ਸਾਹਿਬ ਦਾ ਅਜਾਇਬ ਘਰ ਤੇ ਆਪਾਂ ਹੁਣ ਚੱਲੇ ਜੀ ਬਾਹਰ ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਕਿਹੜੀ ਕਿਹੜੀ ਇੱਥੇ ਥਾਵਾਂ ਨੇ ਘੁੰਮਣ ਲਈ ਤੇ ਤੁਹਾਨੂੰ ਹੋਰ ਵੀ ਇੱਥੇ ਦਰਸ਼ਨ ਕਰਵਾਉਂਦੇ ਆ ਜੀ। ਤੇ ਐਵੇਂ ਬੋਰਡ ਲੱਗੇ ਹੋਏ ਨੇ ਤੇ ਕੋਰੀਡੋਰ ਵੱਡੇ ਵੱਡੇ ਨੇ ਇੱਥੇ, ਬੰਦਾ ਘੁੰਮੇ ਤੇ ਥੱਕ ਜਾਂਦਾ ਪੂਰਾ। ਗੁਰਦੁਆਰਾ ਸਾਹਿਬ ਦੇ ਇੱਕ ਇਧਰਲੇ ਨਾਲਲੇ ਪਾਸੇ ਇੱਕ ਹੋਰ ਖੂਹ ਬਣਿਆ ਹੋਇਆ ਤੇ ਇਹ ਵੀ ਇਹ ਵੀ ਪੁਰਾਣੇ ਸਮੇਂ ਦਾ, ਇਹਦੀ ਇੱਟਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੇ ਇਹਨੂੰ ਉੱਪਰੋਂ ਢੱਕਿਆ ਹੋਇਆ। ਤੇ ਆਓ ਹੁਣ ਆਪਾਂ ਚੱਲਦੇ ਹਾਂ ਜੀ ਸਰੋਵਰ ਸਾਹਿਬ ਵੱਲ ਤੇ ਦੇਖਦੇ ਹਾਂ ਸਰੋਵਰ ਸਾਹਿਬ ਇੱਥੇ ਕਿਵੇਂ ਦਾ। ਤੇ ਇੱਧਰਲੀ ਸਾਈਡ ਹੈਗਾ ਜੀ ਸਰੋਵਰ ਸਾਹਿਬ ਤੇ ਅਸੀਂ ਹੁਣ ਜਾ ਰਹੇ ਹਾਂ ਇੱਧਰ ਸਰੋਵਰ ਸਾਹਿਬ ਦੇਖਣ। ਤੇ ਤਿੰਨ ਜਾਣੇ ਅਸੀਂ, ਸਾਡੇ ਨਾਲ ਦੀਆਂ ਸੰਗਤਾਂ ਪਤਾ ਨਹੀਂ ਕਿੱਧਰ ਨੇ। ਤੇ ਆਓ ਦੇਖਦੇ ਹਾਂ। ਤੇ ਇੱਕ ਨਵੀਂ ਚੀਜ਼ ਹੈ ਜੀ, ਜਿਵੇਂ ਸਰੋਵਰ ਸਾਹਿਬ ਹੈ, ਇਹ ਬੰਦਿਆਂ ਲਈ ਹੈ ਇਕੱਲਾ ਤੇ ਜਨਾਨੀਆਂ ਦਾ ਉਸ ਪਾਸੇ ਆ। ਤੇ ਆਓ ਆਪਾਂ ਚੱਲਦੇ ਹਾਂ ਜੀ ਇੱਧਰ ਬੰਦਿਆਂ ਵਾਲੇ ਸਰੋਵਰ ਸਾਹਿਬ ਵੱਲ। ਤੇ ਕਿਆ ਬਾਤ ਹੈ ਜੀ, ਪਾਣੀ ਦੇਖੋ ਜੀ ਤੁਸੀਂ, ਨੀਲਾ ਪਾਣੀ ਤੇ ਪੂਰਾ ਮੈਂ ਕਹਿੰਦਾ ਸਾਫ਼।
ਆਹ ਦੇਖੋ ਜੀ, ਵਾਹ ਜੀ ਵਾਹ। ਆਨੰਦ ਮੰਗਲ।
ਵਾਹ ਜੀ ਵਾਹ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ।
ਮੈਂ ਕਹਿੰਦਾ ਜੀ ਮੌਜ ਆ, ਮੈਂ ਕਹਿੰਦਾ ਆਪਾਂ ਇਸ਼ਨਾਨ ਹੀ ਇੱਥੇ ਕਰਨਾ ਭਾਜੀ ਆ ਕੇ।
ਹਾਂਜੀ,
ਆਪਾਂ ਭਾਜੀ ਇਸ਼ਨਾਨ ਹੀ ਇੱਥੇ ਕਰਨਾ ਹੈ ਯਾਰ।
ਵਾਕਈ ਜੀ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਜ਼ਿਆਦਾ ਸਾਫ਼ ਹੈ ਇੱਥੇ। ਤੇ ਪੰਜਾ ਸਾਹਿਬ ਵੀ ਐਵੇਂ ਦਾ ਪਾਣੀ ਸੀਗਾ, ਪੂਰਾ ਸਾਫ਼ ਸੁਥਰਾ, ਤੇ ਇੱਥੇ ਵੀ ਜੀ। ਤੇ ਆਓ ਆਪਾਂ ਪੰਜ ਇਸ਼ਨਾਨ ਕਰ ਲਈਏ। ਸਰੋਵਰ ਸਾਹਿਬ ਦੇ ਨਾਲ ਇੱਕ ਹੋਰ ਬਹੁਤ ਸੋਹਣੀ ਜਗ੍ਹਾ ਹੈ ਪਰੇ ਹੋਏ ਭਾਜੀ।
ਯਾਰ ਬਾਹਰ ਟੁੱਟਣ ਲੱਗ ਗਏ।
ਤੇ ਇੱਥੇ ਤੁਸੀਂ ਆਪਣੀ ਪੱਗਾਂ ਵਗੈਰਾ ਬੰਨ੍ਹ ਸਕਦੇ ਹੋ, ਸੈੱਟ ਕਰ ਸਕਦੇ ਹੋ। ਤੇ ਮੈਂ ਕਿਹਾ ਆਪਣੇ ਆਪ ਨੂੰ ਵੀ ਦਿਖਾ ਦਈਏ ਵੀ ਮੈਂ ਵੀਡੀਓ ਬਣਾ ਰਿਹਾ।
ਮੈਨੂੰ ਵੀ ਦੇ।
ਲਓ ਜੀ ਭਾਈ ਸਾਹਿਬ, ਤੁਸੀਂ ਦੇਖੋ ਜੀ, ਇਹ ਮੁੱਛਾਂ ਵਾਲਾ ਵੀਰ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ ਇੱਥੇ ਦਾ ਆਲਾ ਦੁਆਲਾ ਤੇ ਘੁੰਮਦੇ ਆ ਜੀ ਆਪਾਂ ਗੁਰੂ ਨਾਨਕ ਸਾਹਿਬ ਦੀ ਨਗਰੀ।
ਮੈਂ ਨਹੀਂ ਆਉਂਦਾ।
ਇੱਥੇ ਜੀ ਅਸੀਂ ਇੱਕ ਚੀਜ਼ ਹੋਰ ਨੋਟਿਸ ਕੀਤੀ ਹੈ, ਜਦੋਂ ਆਪਣੇ ਇੱਥੇ ਪਾਣੀ ਆਇਆ ਸੀਗਾ, ਹੜ੍ਹ ਚੱਲਦੇ ਸੀਗੇ ਹੈ ਨਾ, ਪੰਜਾਬ 'ਚ ਕਿੰਨੀ ਪਾਣੀ ਦੀ ਮਾਰ ਸੀਗੀ, ਤਾਂ ਇੱਥੇ ਦੇਖੋ ਮਤਲਬ ਕਹਿੰਦੇ ਨੇ ਐਨੇ ਐਨੇ ਕੰਧਾਂ ਤੱਕ ਪਾਣੀ ਆਇਆ ਹੋਇਆ ਸੀਗਾ ਤੇ ਹਾਲੇ ਤੱਕ ਮਤਲਬ ਸਾਰੇ ਪਾਸੇ ਸਲਾਬ ਚੜ੍ਹੀ ਹੋਈ ਹੈ ਇੱਥੇ। ਤੇ ਮਤਲਬ ਇਹਨਾਂ ਨੇ ਬਹੁਤ ਛੇਤੀ ਰਿਕਵਰੀ ਕੀਤੀ ਹੈ ਤੇ ਬਹੁਤ ਮਤਲਬ ਸਾਫ਼ ਸਫਾਈ ਕੀਤੀ ਹੈ। ਤੇ ਮਤਲਬ ਹਜੇ ਵੀ ਇੱਥੇ ਨਿਸ਼ਾਨ ਵਗੈਰਾ ਹੈਗੇ ਨੇ, ਕਿਤੇ ਕੰਧਾਂ ਟੁੱਟੀਆਂ ਹੋਈਆਂ ਨੇ ਤੇ ਕਿਤੇ ਦਾਗ ਛਪੇ ਹੋਏ ਨੇ, ਜਿਵੇਂ ਸਲਾਬ ਦੀ ਚੜ੍ਹੀ ਹੋਈ ਹੈ। ਸੋ ਇਹ ਸਾਨੂੰ ਦਿਖਦੀ ਹੈ। ਤੇ ਨਾਲ ਹੀ ਸਾਨੂੰ ਇੱਥੇ ਜਿਹੜੇ ਲੋਕਲ ਬੰਦੇ ਨੇ ਇਹ ਦੱਸਦੇ ਨੇ ਵੀ ਜਿਹੜੇ ਪਾਕਿਸਤਾਨੀ ਲੋਕ ਨੇ ਇਹਨਾਂ ਨੂੰ ਮੈਡੀਕਲ ਫ੍ਰੀ ਹੈ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਥੇ ਇਹਨਾਂ ਦੇ ਟੈਸਟ ਵਗੈਰਾ ਫ੍ਰੀ ਹੁੰਦੇ ਨੇ। ਤੇ ਇਹਨਾਂ ਦੇ ਮਤਲਬ ਸਰਕਾਰ ਵੱਲੋਂ ਇਹ ਚਲਾਇਆ ਗਿਆ ਵੀ ਇੱਥੇ ਮੈਂ ਜਿਹੜੇ ਲੋਕ ਨੇ ਉਹਨਾਂ ਨੂੰ ਮੈਡੀਕਲ ਫ੍ਰੀ ਸਹੂਲਤਾਂ ਦਿੱਤੀਆਂ ਜਾਣ ਤੇ ਦਵਾਈਆਂ ਵਗੈਰਾ ਫ੍ਰੀ ਨੇ ਇੱਥੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਹੈ ਤੇ ਗੁਰਦੁਆਰਾ ਸਾਹਿਬ ਇੱਥੋਂ ਕਿੰਨਾ ਸੋਹਣਾ ਦਿਖ ਰਿਹਾ।
ਤੇ ਸਾਫ ਸਫਾਈ ਦਾ ਸਾਰੇ ਪਾਸੇ ਇੱਥੇ ਧਿਆਨ ਰੱਖਿਆ ਗਿਆ। ਗੁਰਦੁਆਰਾ ਸਾਹਿਬ ਭਾਵੇਂ ਪਾਰਕ ਹੋ ਜੇ, ਭਾਵੇਂ ਬਾਥਰੂਮ ਹੋ ਜਾਣ ਜਾਂ ਕੋਈ ਵੀ ਕੋਰੀਡੋਰ ਹੋ ਜੇ, ਸਾਰੇ ਪਾਸੇ ਸਾਫ ਸਫਾਈ ਦਾ ਧਿਆਨ ਰੱਖਿਆ ਹੋਇਆ। ਤੇ ਹਰਿਆਲੀ ਭਰਿਆ ਏਰੀਆ, ਸਾਰੇ ਪਾਸੇ ਬੂਟੇ ਲੱਗੇ ਹੋਏ ਨੇ ਤੇ ਰਸਤਿਆਂ 'ਚ ਐਵੇਂ ਐਵੇਂ ਦੇ ਬੋਰਡ ਲੱਗੇ ਹੋਏ ਨੇ ਤਾਂ ਕਿ ਜਿਸ ਨੂੰ ਨਹੀਂ ਪਤਾ ਲੱਗਦਾ ਉਹ ਬੋਰਡ ਦੇਖ ਕੇ ਪਹੁੰਚ ਸਕੇ। ਤੇ ਆਓ ਆਪਾਂ ਚੱਲਦੇ ਹਾਂ ਹੋਰ ਅੱਗੇ ਤੇ ਦੇਖਦੇ ਹਾਂ ਹੋਰ ਕਿਹੜੀ ਕਿਹੜੀ ਜਗ੍ਹਾਵਾਂ ਨੇ ਇੱਥੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਬਾਤ ਹੈ ਜੀ, ਬਾਬਾ ਜੀ ਨੂੰ ਉਰਦੂ ਪੜ੍ਹਨੀ ਆਉਂਦੀ ਹੈ।
या मुफ्त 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 किए गए बैग में जमे करवाएं।
ਹੋਰ ਗਰਾਂ ਠੀਕ ਹੋ?
गुरुद्वारा दरबार साहब की हदूद में सर को ढांक कर रखें।
ਸਾਡਾ ਜੀ ਰਹਿਣ ਦਾ ਪ੍ਰਬੰਧ ਇਸ ਸਾਈਡ ਕੀਤਾ ਗਿਆ ਤੇ ਐਵੇਂ ਸਾਨੂੰ ਹਾਲ ਮਿਲਿਆ ਹੋਇਆ ਤੇ ਗੱਦੇ ਡਾਹ ਕੇ ਕੰਬਲ ਸਰਾਣੇ ਕੱਲੀ ਕੱਲੀ ਸੰਗਤ ਨੂੰ ਦਿੱਤੇ ਹੋਏ ਨੇ। ਤੇ ਐਵੇਂ ਤਾਂ ਸਾਡਾ ਰਹਿਣ ਬਸੇਰਾ। ਸੋ ਸਾਡੇ ਆਹ ਛੇ ਗੱਦੇ ਲੱਗੇ ਹੋਏ ਨੇ, ਸਾਡੇ ਛੇ ਮੈਂਬਰ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਇੱਥੇ ਅਹ, ਪ੍ਰਬੰਧ ਕੀਤਾ ਗਿਆ ਤੇ ਸਾਰੀਆਂ ਸੰਗਤਾਂ ਇੱਧਰ ਵੀ ਪਈਆਂ ਹੋਈਆਂ ਨੇ। ਤੇ ਐਵੇਂ ਮਤਲਬ ਪੰਜਾਹ ਪੰਜਾਹ ਜਣਿਆਂ ਦੇ ਇੱਕ ਹਾਲ ਬੁੱਕ ਕੀਤਾ ਹੋਇਆ ਤੇ ਇਹ ਸਾਡਾ ਰਿਹਾਇਸ਼ ਦਾ ਪ੍ਰਬੰਧ ਹੈ। ਤੇ ਆਉਣ ਅ, ਇਸ ਤੋਂ ਬਾਅਦ ਤੁਹਾਨੂੰ ਅਸੀਂ ਇੱਥੇ ਦੀ ਮਾਰਕੀਟ ਦਿਖਾਵਾਂਗੇ ਤੇ ਉਹ ਵੀ ਤੁਹਾਨੂੰ ਘੁਮਾਉਂਦੇ ਹਾਂ। ਤੇ ਜੀ ਤੁਹਾਨੂੰ ਨੈਕਸਟ ਵਲੌਗ 'ਚ ਅਸੀਂ ਦਿਖਾਉਂਦੇ ਹਾਂ ਇੱਥੋਂ ਦੇ ਬਾਜ਼ਾਰ ਤੇ ਸ਼ਾਮੀ ਹੋਣਾ ਹੈ ਕਬੱਡੀ ਕੱਪ ਤੇ ਹੋਰ ਤੁਹਾਨੂੰ ਹੋਰ ਸਾਰੀ ਚੀਜ਼ਾਂ ਦਿਖਾਵਾਂਗੇ ਸ਼ਾਮ ਨੈਕਸਟ ਵਲੌਗ ਦੇ ਵਿੱਚ। ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।